ਅਨਮੋਲ ਖਜ਼ਾਨਾ ਉਸ ਨੂੰ ਸੰਭਾਲਿਆ ਗਿਆ। ਤਸਵੀਰਾਂ ਦੇਖੋ, ਹਨੂਮਾਨ ਨਾਟਕ 1623 ਈਸਵੀ ਦਾ ਹੈਗਾ ਹੈ ਤੇ ਇਹ ਜਿਹੜੇ ਕਿ ਗ੍ਰੰਥ ਨੇ ਸਾਂਭ ਕੇ ਰੱਖੇ ਹੋਏ ਨੇ ਅਤੇ ਹੁਣ ਜਦੋਂ 22 ਤਰੀਕ ਦਾ ਦਿਨ ਨੇੜੇ ਹੈ ਤਾਂ ਇਸ ਦੀ ਇੱਕ ਖਾਸ ਜਿਹੜੀ ਕਿ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਰਾਮ ਭਗਤਾਂ ਨੂੰ ਹੁਣ ਇਹ ਜਿਹੜਾ ਕਿ ਖਾਸ ਪ੍ਰਦਰਸ਼ਨੀ ਦੇ ਵਿੱਚ ਇਹ 189 ਸਾਲ ਪੁਰਾਤਨ ਰਾਮਾਇਣ ਸਮੇਤ 59 ਹੱਥ ਲਿਖਤ ਜਿਹੜੇ ਕਿ ਗ੍ਰੰਥਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ।
ਪਰ ਅੱਜ ਇੱਥੇ ਉਹ ਗ੍ਰੰਥ ਡਿਸਪਲੇ ਕੀਤੇ ਗਏ ਆ ਜਿਹੜੇ ਕਿ ਗੁਰਮੁਖੀ ਦੇ ਵਿੱਚ ਲਿਖੇ ਗਏ। ਪੰਜਾਬ 'ਚ ਰਹਿਣ ਵਾਲੇ, ਚਾਹੇ ਉਹ ਸਿੱਖ ਸੀ ਜਾਂ ਹਿੰਦੂ ਸੀ, ਉਹ ਗੁਰਮੁਖੀ ਲੈਂਗੁਏਜ ਪੜ੍ਹਦੇ ਸੀ ਅਤੇ ਅੱਜ ਉਹ ਗੁਰਮੁਖੀ ਸਕ੍ਰਿਪਟ ਦੇ ਵਿੱਚ ਲਿਖੇ ਹੋਏ ਸਾਰੇ ਗ੍ਰੰਥ ਇੱਥੇ, ਨਾਲ ਸੰਸਕ੍ਰਿਤ ਦੇ ਗ੍ਰੰਥ ਵੀ ਰੱਖੇ ਗਏ ਆ।
ਹੂੰ ਹੂੰ ਜੀ।
ਅਸਲ 'ਚ ਪਹਿਲਾਂ ਲੋਕਾਂ ਨੂੰ ਇਹਨਾਂ ਬਾਰੇ ਜਾਗਰੂਕਤਾ ਨਹੀਂ ਸੀ, ਕੋਈ ਇਹਨਾਂ ਦਾ ਸੰਸਕਾਰ ਕਰ ਦਿੰਦਾ ਸੀ, ਕਈ ਜਲ ਪ੍ਰਵਾਹ ਕਰ ਦਿੰਦੇ ਸੀ।
ਹੂੰ ਹੂੰ ਹੂੰ
ਪਰ ਜਦੋਂ ਦੇਖਿਆ ਕਿ ਹੁਣ ਅਸੀਂ ਦੇਖਣ 'ਚ ਆਇਆ ਪਿਛਲੇ ਕੁਝ ਸਮੇਂ ਤੋਂ ਕਿ ਸਾਡੇ ਇੰਡੀਆ ਦੀ ਜਿਹੜੀ ਸੰਸਕ੍ਰਿਤੀ ਹੈ, ਸਾਡੀਆਂ ਧਰੋਹਰ ਬਾਹਰ ਵਿਕ ਰਹੀਆਂ, ਫੋਰਨ ਦੇ ਵਿੱਚ ਆਕਸ਼ਨ ਹਾਊਸਿਸ ਦੇ ਵਿੱਚ ਸੇਲ ਕਰ ਰਹੇ।
ਹੂੰ ਹੂੰ ਹੂੰ
ਅਤੇ ਉਹ ਫਿਰ ਉਸ ਤੋਂ ਬਾਅਦ ਸਾਨੂੰ ਇਹ ਲੱਗਿਆ ਕਿ ਇਹ ਚੀਜ਼ਾਂ ਆਪਣੀ ਨੈਕਸਟ ਜਨਰੇਸ਼ਨ ਨੂੰ ਅਸੀਂ ਕਿੱਦਾਂ ਦੱਸਾਂਗੇ ਜੇ ਨਹੀਂ ਸੰਭਾਲਾਂਗੇ ਤਾਂ। ਜਿਵੇਂ ਇਹ ਪਹਿਲੀ ਸਦੀ ਦਾ ਸਿੱਕਾ ਜਿਹਦੇ 'ਚ ਸ਼ਿਵਜੀ ਤ੍ਰਿਸ਼ੂਲ ਲੈ ਕੇ ਨੰਦੀ ਬੈਲ ਦੇ ਨਾਲ ਖੜ੍ਹੇ ਆ।
ਹੂੰ ਜੀ। ਹੂੰ ਹੂੰ ਜੀ।
ਇਹ ਇੰਡੀਆ ਦਾ ਕਰੰਸੀ ਕੋਇਨ ਸੀ ਜਿਹੜਾ ਪਹਿਲੀ ਸਦੀ 'ਚ ਚੱਲਦਾ। ਇਹ 3 ਸਦੀਆਂ ਦਾ ਇਤਿਹਾਸ ਹੈ।
ਹੂੰ
ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਰੂਲਰ ਸੀਗੇ ਉਹਨਾਂ ਦੇ ਈਅਰ ਵਾਈਜ਼ ਕੋਇਨ ਲਗਾਏ ਗਏ ਆ।
ਹੂੰ ਜੀ। ਨਮਸਕਾਰ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, 22 ਤਰੀਕ ਨੂੰ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਹਰ ਪਾਸੇ ਰੂਹਾਨੀਅਤ ਦੇ ਰੰਗ ਦੇਖਣ ਨੂੰ ਮਿਲ ਰਹੇ ਨੇ। lludhiana ਦੀ ਗੱਲ ਕਰੀਏ ਤਾਂ ਇੱਥੇ ਵੀ ਤੁਹਾਨੂੰ ਰਾਮ ਜੀ ਨਾਲ ਸੰਬੰਧਿਤ ਜਿਹੜੇ ਕਿ 189 ਸਾਲ ਪੁਰਾਤਨ ਗ੍ਰੰਥ ਨੇ ਅਤੇ ਹੋਰ ਜਿਹੜੇ ਕਿ ਹੱਥ ਲਿਖਤ ਗ੍ਰੰਥ ਨੇ, ਇੱਥੇ ਖਾਸ exhibition ਲਗਾਈ ਗਈ ਹੈ। ਅਸੀਂ ਖੜ੍ਹੇ ਹਾਂ lludhiana ਦੇ ਗੀਤਾ ਮਾਤਾ ਮੰਦਿਰ ਦੇ ਵਿੱਚ, ਜਿੱਥੇ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਖਾਸ ਪ੍ਰਦਰਸ਼ਨੀ ਲਗਾਈ ਗਈ ਹੈ ਅਤੇ ਇਸ ਪ੍ਰਦਰਸ਼ਨੀ ਦੇ ਵਿੱਚ ਤੁਹਾਨੂੰ 189 ਸਾਲ ਜਿਹੜੇ ਕਿ ਪੁਰਾਣੇ ਗ੍ਰੰਥ ਨੇ ਉਹ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ lludhiana ਦੇ ਹੀ ਇੱਕ ਸ਼ਖਸ ਜਿਨ੍ਹਾਂ ਦਾ ਨਾਮ ਨਰਿੰਦਰ ਸਿੰਘ ਹੈ, ਉਹਨਾਂ ਦੇ ਵੱਲੋਂ ਇਹ ਜਿਹੜੀ ਕਿ ਪੁਰਾਤਨ ਅਨਮੋਲ ਖਜ਼ਾਨਾ ਉਸ ਨੂੰ ਸੰਭਾਲਿਆ ਗਿਆ। ਤਸਵੀਰਾਂ ਦੇਖੋ, ਹਨੂਮਾਨ ਨਾਟਕ 1623 ਈਸਵੀ ਦਾ ਹੈਗਾ ਹੈ ਤੇ ਇਹ ਜਿਹੜੇ ਕਿ ਗ੍ਰੰਥ ਨੇ ਸਾਂਭ ਕੇ ਰੱਖੇ ਹੋਏ ਨੇ ਅਤੇ ਹੁਣ ਜਦੋਂ 22 ਤਰੀਕ ਦਾ ਦਿਨ ਨੇੜੇ ਹੈ ਤਾਂ ਇਸ ਦੀ ਇੱਕ ਖਾਸ ਜਿਹੜੀ ਕਿ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਰਾਮ ਭਗਤਾਂ ਨੂੰ ਹੁਣ ਇਹ ਜਿਹੜਾ ਕਿ ਖਾਸ ਪ੍ਰਦਰਸ਼ਨੀ ਦੇ ਵਿੱਚ ਇਹ 189 ਸਾਲ ਪੁਰਾਤਨ ਰਾਮਾਇਣ ਸਮੇਤ 59 ਹੱਥ ਲਿਖਤ ਜਿਹੜੇ ਕਿ ਗ੍ਰੰਥਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਇਸ ਤੋਂ ਇਲਾਵਾ ਪੁਰਾਣੇ ਜਿਹੜੇ ਸ਼ਸਤਰ ਨੇ ਉਹ ਵੀ ਇੱਥੇ ਪ੍ਰਦਰਸ਼ਿਤ ਕੀਤੇ ਗਏ ਨੇ। ਪੁਰਾਣੀ ਕਰੰਸੀ ਹੈ, ਉਹਨਾਂ ਦੇ ਸਿੱਕੇ ਸੰਭਾਲੇ ਹੋਏ ਨੇ ਅਤੇ ਸਾਡੇ ਨਾਲ ਮੌਜੂਦ ਨੇ ਨਰਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਰਾਮ ਰਾਮ ਜੀ।
ਰਾਮ ਰਾਮ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਅਨਮੋਲ ਖਜ਼ਾਨਾ ਸੰਭਾਲਿਆ ਹੋਇਆ ਹੈਗਾ ਆ ਤੇ ਕਿ ਹੁਣ ਕਿਹੜੀ ਕਿਹੜੇ ਇੱਥੇ ਜਿਹੜੇ ਕਿ ਗ੍ਰੰਥ ਨੇ ਉਹ ਪ੍ਰਦਰਸ਼ਿਤ ਕੀਤੇ ਗਏ ਨੇ?
ਹਾਂਜੀ, ਅੱਜ ਇੱਥੇ ਜਿਹੜਾ ਕਿਉਂਕਿ ਸਪੈਸ਼ਲ ਰਾਮਾਇਣ ਦੇ ਉੱਤੇ ਕੇਂਦਰਿਤ ਸੀ, ਇਹ ਜਿਹੜੀ exhibition ਮੈਂ ਲੈ ਕੇ ਆਇਆ, ਇਹਦੇ ਵਿੱਚ ਅਧਿਆਤਮ ਰਾਮਾਇਣ, ਤੁਲਸੀ ਰਾਮਾਇਣ ਐਂਡ ਵਾਲਮੀਕੀ ਰਾਮਾਇਣ, ਭਗਵਤ ਗੀਤਾ, ਹਨੂੰਮਾਨ ਨਾਟਕ, ਵਿਸ਼ਨੂੰ ਪੁਰਾਣ, ਭਾਗਵਤ ਪੁਰਾਣ, ਵਿਸ਼ਿਸ਼ਟ ਪੁਰਾਣ, ਅਸ਼ਵਮੇਧ ਗ੍ਰੰਥ, ਇੱਥੇ ਸਾਰੇ ਉਹ ਗ੍ਰੰਥ ਰੱਖੇ ਗਏ ਆ ਜਿਹੜੇ ਕਿ ਪਰਟੀਕੂਲਰ ਪੰਜਾਬ ਦੇ ਏਰੀਆ ਦੇ ਵਿੱਚ, ਇਸ ਰੀਜਨ ਦੇ ਵਿੱਚ ਗੁਰਮੁਖੀ ਦੇ ਵਿੱਚ ਗ੍ਰੰਥ ਲਿਖੇ ਗਏ।
ਹੂੰ ਹੂੰ ਜੀ ਹੂੰ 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 ਹੂੰ
ਆਮ ਤੌਰ 'ਤੇ ਆਪਾਂ ਨੂੰ ਰਾਮਾਇਣ ਜਾਂ ਭਗਵਤ ਗੀਤਾ ਸੰਸਕ੍ਰਿਤ 'ਚ ਮਿਲਦੀ ਹੈ, ਪਰ ਅੱਜ ਇੱਥੇ ਉਹ ਗ੍ਰੰਥ ਡਿਸਪਲੇ ਕੀਤੇ ਗਏ ਆ ਜਿਹੜੇ ਕਿ ਗੁਰਮੁਖੀ ਦੇ ਵਿੱਚ ਲਿਖੇ ਗਏ।
ਜੀ
ਪੰਜਾਬ 'ਚ ਰਹਿਣ ਵਾਲੇ, ਚਾਹੇ ਉਹ ਸਿੱਖ ਸੀ ਜਾਂ ਹਿੰਦੂ ਸੀ, ਉਹ ਗੁਰਮੁਖੀ ਲੈਂਗੁਏਜ ਪੜ੍ਹਦੇ ਸੀ ਅਤੇ ਅੱਜ ਉਹ ਗੁਰਮੁਖੀ ਸਕ੍ਰਿਪਟ ਦੇ ਵਿੱਚ ਲਿਖੇ ਹੋਏ ਸਾਰੇ ਗ੍ਰੰਥ ਇੱਥੇ, ਨਾਲ ਸੰਸਕ੍ਰਿਤ ਦੇ ਗ੍ਰੰਥ ਵੀ ਰੱਖੇ ਗਏ ਆ, ਪਰ ਖਾਸ ਅੱਜ ਸਥਾਨ ਦਿੱਤਾ ਗਿਆ ਗੁਰਮੁਖੀ ਦੇ ਗ੍ਰੰਥਾਂ ਨੂੰ, ਜਿਹਦੇ ਵਿੱਚ ਹਨੂੰਮਾਨ ਨਾਟਕ ਹੈ, ਅਧਿਆਤਮ ਰਾਮਾਇਣ ਹੈ, ਇਹ ਭਗਵਤ ਗੀਤਾ ਗੁਰਮੁਖੀ ਦੇ ਵਿੱਚ ਲਿਖੀ ਗਈ।
ਹੂੰ ਹੂੰ ਜੀ ਹੂੰ ਜੀ ਹੂੰ
ਇਹ ਵੀ ਭਗਵਤ ਗੀਤਾ ਪਟਿਆਲਾ ਦੇ ਵਿੱਚ ਲਿਖੀ ਗਈ ਸੀ ਗੁਰਮੁਖੀ ਦੇ ਵਿੱਚ, ਇਹ 200 ਸਾਲ ਪੁਰਾਣੀ ਹੈ।
ਜੀ ਹੂੰ
ਇੱਦਾਂ ਹੀ 302 ਸਾਲ ਪੁਰਾਣੀ ਹਨੂੰਮਾਨ ਨਾਟਕ ਵੀ ਇੱਥੇ ਰੱਖਿਆ ਗਿਆ।
ਹੂੰ
ਅਤੇ ਇਹ ਸਾਰੇ ਗ੍ਰੰਥ ਹੈਂਡਮੇਡ ਪੇਪਰ ਨਾਲ ਤਿਆਰ ਕੀਤੇ ਗਏ, ਹੈਂਡ ਬਾਈਂਡਿੰਗ ਕੀਤੀ ਗਈ ਔਰ ਕਲਮ ਦੇ ਨਾਲ ਲਿਖੇ ਜਾਂਦੇ ਸੀ।
ਹੂੰ ਜੀ ਹੂੰ ਜੀ ਹੂੰ
ਔਰ ਇਹਦੀ ਜਿਹੜੀ ਸਿਆਹੀ ਬਣਾਉਣ ਲਈ ਕਾਫੀ ਦਿਨ ਲੱਗਦੇ ਸੀ, ਉਹਦੇ ਵਿੱਚ ਆਂਵਲਾ ਪਾਇਆ ਜਾਂਦਾ ਸੀ ਅਤੇ ਇਹਦੇ ਵਿੱਚ ਸੋਨਾ ਵੀ ਪਾਇਆ ਜਾਂਦਾ ਸੀ।
ਹੂੰ ਹੂੰ
ਇਸੇ ਕਰਕੇ ਅੱਜ 300 ਸਾਲ ਬਾਅਦ ਵੀ ਇਹਦੀ ਸਿਆਹੀ ਦੀ ਚਮਕ ਉੱਦਾਂ ਹੀ ਬਰਕਰਾਰ ਹੈ।
ਹੂੰ ਹੂੰ ਬਾਕੀ ਇਹ ਅਨਮੋਲ ਖਜ਼ਾਨਾ ਹੈ, ਕੋਈ 200 ਸਾਲ ਪੁਰਾਣਾ, ਕੋਈ 300 ਸਾਲ ਪੁਰਾਣਾ। ਇਹ ਕਿਵੇਂ ਤੁਸੀਂ ਇਹਨਾਂ ਨੂੰ ਸੰਭਾਲਿਆ ਹੋਇਆ ਤੇ ਕਿੱਥੋਂ ਕਿੱਥੋਂ ਇਹ ਤੁਹਾਨੂੰ ਅਪਰੋਚ ਕਰਨੀ ਪਈ ਹੈ ਲਿਆਉਣ ਵਾਸਤੇ?
ਇਹਦੇ ਕਈ ਫੈਮਲੀਜ਼ ਕੋਲੋਂ ਮਿਲ ਜਾਂਦੇ ਆ ਪੁਰਾਣੀਆਂ, ਜਾਂ ਐਂਟੀਕ ਹਾਊਸਿਸ ਆ, ਔਕਸ਼ਨ ਹਾਊਸਿਸ ਆ, ਐਂਟੀਕ ਡੀਲਰਸ ਕੋਲੋਂ ਵੀ ਸਾਨੂੰ ਮਿਲਦੇ ਆ।
ਹੂੰ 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 ਜੀ
ਉਹ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਗ੍ਰੰਥ, ਅਸਲ 'ਚ ਪਹਿਲਾਂ ਲੋਕਾਂ ਨੂੰ ਇਹਨਾਂ ਬਾਰੇ ਜਾਗਰੂਕਤਾ ਨਹੀਂ ਸੀ, ਕੋਈ ਇਹਨਾਂ ਦਾ ਸੰਸਕਾਰ ਕਰ ਦਿੰਦਾ ਸੀ, ਕਈ ਜਲ ਪ੍ਰਵਾਹ ਕਰ ਦਿੰਦੇ ਸੀ।
ਹੂੰ ਹੂੰ ਹੂੰ
ਪਰ ਜਦੋਂ ਦੇਖਿਆ ਕਿ ਹੁਣ ਅਸੀਂ ਦੇਖਣ 'ਚ ਆਇਆ ਪਿਛਲੇ ਕੁਝ ਸਮੇਂ ਤੋਂ ਕਿ ਸਾਡੇ ਇੰਡੀਆ ਦੀ ਜਿਹੜੀ ਸੰਸਕ੍ਰਿਤੀ ਹੈ, ਸਾਡੀਆਂ ਧਰੋਹਰ ਬਾਹਰ ਵਿਕ ਰਹੀਆਂ, ਫੋਰਨ ਦੇ ਵਿੱਚ ਔਕਸ਼ਨ ਹਾਊਸਿਸ ਦੇ ਵਿੱਚ ਸੇਲ ਕਰ ਰਹੇ।
ਹੂੰ ਹੂੰ ਹੂੰ
ਅਤੇ ਉਹ ਫਿਰ ਉਸ ਤੋਂ ਬਾਅਦ ਸਾਨੂੰ ਇਹ ਲੱਗਿਆ ਕਿ ਇਹ ਚੀਜ਼ਾਂ ਆਪਣੀ ਨੈਕਸਟ ਜਨਰੇਸ਼ਨ ਨੂੰ ਅਸੀਂ ਕਿੱਦਾਂ ਦੱਸਾਂਗੇ ਜੇ ਨਹੀਂ ਸੰਭਾਲਾਂਗੇ ਤਾਂ।
ਹੂੰ ਜੀ
ਹੁਣ ਮੈਂ ਕੋਸ਼ਿਸ਼ ਕਰ ਰਿਹਾ ਕਿ ਇੱਕ ਅਜਾਇਬ ਘਰ ਬਣਾਇਆ ਜਾਵੇ ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਰੱਖੀਆਂ ਜਾਣ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਪਤਾ ਲੱਗੇ ਕਿ ਸਾਡੇ ਕਿਹੜੇ ਸ਼ਸਤਰ ਸੀ, ਕਿਹੜੇ ਸ਼ਾਸਤਰ ਸੀ, ਕਿਹੜੇ ਸਿੱਕੇ ਚੱਲਦੇ ਸੀ, ਸਾਡੇ ਗੁਰੂਆਂ ਨੇ ਸਾਨੂੰ ਜੋ ਸੰਕਲਪ ਦਿੱਤਾ ਗ੍ਰੰਥਾਂ ਦਾ।
ਹੂੰ ਹੂੰ ਜੀ ਹੂੰ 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 ਜੀ ਜੀ ਇਹ ਦੇਖੋ ਕਿ 1830 ਈਸਵੀ ਦਾ ਹਨੂਮਾਨ ਜਿਹੜਾ ਕਿ ਨਾਟਕ ਹੈ, ਇਹ ਵੀ ਹੱਥੀ ਲਿਖਤ ਹੈਗੀ ਹੈ।
ਹਾਂਜੀ, ਇਹ ਸਾਰਾ ਹਾਸ਼ੀਆ ਬਣਾ ਕੇ ਇਹਦੇ ਵਿੱਚ ਸਾਰੇ ਨੈਚੁਰਲ ਇੰਕ ਦੇ ਨਾਲ, ਨੈਚੁਰਲ ਕਲਰਸ ਦੇ ਨਾਲ ਬਾਰਡਰ ਬਣਾਇਆ ਗਿਆ ਔਰ ਕਲਮ ਦੇ ਨਾਲ ਇਹ ਸਾਰੇ ਗ੍ਰੰਥ ਲਿਖੇ ਗਏ।
ਹੂੰ
ਇਹ ਸਾਰਾ ਪੇਪਰ ਵੀ ਹੈਂਡਮੇਡ ਪੇਪਰ ਹੁੰਦਾ ਸੀ ਜਿਹੜਾ ਚਾਵਲ ਤੋਂ ਤਿਆਰ ਹੁੰਦਾ ਸੀ।
ਹੂੰ ਹੂੰ ਜੀ ਹੂੰ
ਅਤੇ ਇਹ 200 ਸਾਲ ਪੁਰਾਣਾ ਗ੍ਰੰਥ ਹੈ, ਇਹਦੀ ਇੰਟੈਕਟ ਔਰ ਬਿਲਕੁਲ ਸਿਆਹੀ ਦੀ ਚਮਕ ਅੱਜ ਵੀ ਉੱਦਾਂ ਹੀ ਹੈ।
ਜੀ ਹੂੰ ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੀ।
ਇੱਦਾਂ ਹੋਰ ਜਿਹੜੇ ਨਾਟਕ ਹੈ, ਇਹ ਦੇਖੋ, ਇਹ ਵੀ ਗ੍ਰੰਥ ਗੁਰਮੁਖੀ ਦੇ ਵਿੱਚ ਹੀ ਲਿਖਿਆ ਗਿਆ।
ਹੂੰ
ਇਹ ਰਾਮਾਇਣ ਹੈ।
ਹੂੰ
ਉਸ ਤੋਂ ਬਾਅਦ ਇਹ ਮਹਾਭਾਰਤ ਹੈ।
ਹੂੰ
ਮਹਾਭਾਰਤ ਦਾ ਨਲ ਦਮਯੰਤੀ ਪ੍ਰਸੰਗ ਜਿਹੜਾ ਉਹ ਗੁਰਮੁਖੀ ਦੇ ਵਿੱਚ ਹੈ।
ਹੂੰ ਜੀ। ਕੋਈ ਇੱਦਾਂ ਦਾ ਗ੍ਰੰਥ ਵੀ ਹੈਗਾ ਜਿਹੜਾ ਕਿ ਤੁਸੀਂ ਸੰਸਕ੍ਰਿਤ ਭਾਸ਼ਾ ਦੇ ਵਿੱਚ ਜਾਂ ਹਿੰਦੀ ਭਾਸ਼ਾ ਦੇ ਵਿੱਚ ਲਿਆ ਤੇ ਬਾਅਦ ਤੋਂ ਉਹਦੀ ਤਰਜਮਾਨੀ ਕੀਤੀ ਗਈ ਹੋਵੇ ਗੁਰਮੁਖੀ ਦੇ ਵਿੱਚ, ਕੁਛ ਇੱਦਾਂ ਦਾ ਵੀ ਹੋਇਆ?
ਹਾਂਜੀ, ਇਹ ਸਾਰੇ ਗ੍ਰੰਥ ਸੰਸਕ੍ਰਿਤ ਤੋਂ ਗੁਰਮੁਖੀ ਦੇ ਵਿੱਚ ਹੀ ਟਰਾਂਸਲੇਟ ਕੀਤੇ ਗਏ।
ਇਹ ਬਾਅਦ ਚੋਂ ਤੁਸੀਂ ਕਰਵਾਏ ਨੇ ਟ੍ਰਾਂਸਲੇਟ?
ਨੋ ਨੋ, ਮੈਂ ਨਹੀਂ ਕੀਤੇ ਇਹ, ਮੈਂ ਤਾਂ ਕਲੈਕਟ ਕੀਤੇ ਜਿਹੜੇ 200 300 ਸਾਲ ਪਹਿਲਾਂ ਟਰਾਂਸਲੇਟ ਕੀਤੇ ਗਏ ਸੀ।
ਜੀ। ਹੂੰ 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 ਜੀ।
ਹਾਂਜੀ,
ਹੂੰ ਜੀ। ਸੋ ਦੇਖ ਸਕਦੇ ਹੋ ਕਿ ਇਹ ਜਿਹੜੇ ਕਿ ਹੱਥ ਲਿਖਤ ਗ੍ਰੰਥ ਹੈਗੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਪੁਰਾਣੀ ਜਿਹੜੀ ਕਰੰਸੀ ਹੈਗੀ ਹੈ, ਸਿੱਕੇ ਨੇ, ਉਹ ਵੀ ਅਨਮੋਲ ਖਜ਼ਾਨਾ ਸੰਭਾਲੀ ਬੈਠੇ ਨੇ।
ਇਹ ਜਿਹੜੇ ਸਿੱਕੇ ਦੇ ਅੱਜ ਇੱਥੇ ਡਿਸਪਲੇ ਕੀਤੇ ਗਏ ਆ ਜੀ, ਇਹ ਅੱਜ ਤੋਂ 2000 ਸਾਲ ਪਹਿਲਾਂ ਇੰਡੀਆ ਦੇ ਵਿੱਚ ਚੱਲਦੇ ਸੀ, ਜਿਨ੍ਹਾਂ 'ਤੇ ਹਿੰਦੂ ਦੇਵੀ ਦੇਵਤਿਆਂ ਦੀਆਂ ਫਿਗਰ ਸੀਗੀਆਂ।
ਹੂੰ ਹੂੰ ਹੂੰ
ਜਿਵੇਂ ਇਹ ਪਹਿਲੀ ਸਦੀ ਦਾ ਸਿੱਕਾ ਜਿਹਦੇ 'ਚ ਸ਼ਿਵਜੀ ਤ੍ਰਿਸ਼ੂਲ ਲੈ ਕੇ ਨੰਦੀ ਬੈਲ ਦੇ ਨਾਲ ਖੜ੍ਹੇ ਆ।
ਹੂੰ ਜੀ। ਹੂੰ ਹੂੰ ਜੀ।
ਇਹ ਇੰਡੀਆ ਦਾ ਕਰੰਸੀ ਕੋਇਨ ਸੀ ਜਿਹੜਾ ਪਹਿਲੀ ਸਦੀ 'ਚ ਚੱਲਦਾ। ਇਹ 3 ਸਦੀਆਂ ਦਾ ਇਤਿਹਾਸ ਹੈ।
ਹੂੰ
ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਰੂਲਰ ਸੀਗੇ ਉਹਨਾਂ ਦੇ ਈਅਰ ਵਾਈਜ਼ ਕੋਇਨ ਲਗਾਏ ਗਏ ਆ, ਜਿਨ੍ਹਾਂ 'ਤੇ ਸਨ ਗੋਡ ਹੈ, ਮੂਨ ਗੋਡ ਹੈ, ਸ਼ਿਵਜੀ ਨੇ, ਇਹ ਅਲੱਗ-ਅਲੱਗ ਦੇਵੀ ਦੇਵਤਿਆਂ ਦੇ ਸਿੱਕੇ ਜਿਹੜੇ ਇੰਡੀਆ 'ਚ ਚੱਲਦੇ ਸੀ, ਇਹ ਉਹ ਨੇ।
ਹੂੰ ਜੀ। ਹਾਂ ਹਾਂ ਹੂੰ ਹੂੰ ਜੀ।
ਇੱਦਾਂ ਹੀ ਇਹ ਅੱਜ ਤੋਂ 1000 ਸਾਲ ਪਹਿਲਾਂ ਜਿਹੜੇ ਇੰਡੀਆ 'ਚ ਸਿੱਕੇ ਚੱਲਦੇ ਸੀ।
ਹੂੰ
ਉਸ ਤੋਂ ਬਾਅਦ ਜਿਹੜੇ ਹਿੰਦੂ ਰੂਲਰਸ ਆਏ, ਛਤਰਪਤੀ ਸ਼ਿਵਾਜੀ ਨੇ ਆਪਣਾ ਸਿੱਕਾ ਚਲਾਇਆ, ਉਹ ਵੀ ਇੱਥੇ ਡਿਸਪਲੇ ਕੀਤਾ ਗਿਆ।
ਜੀ। ਹੂੰ
ਉਸ ਤੋਂ ਬਿਨਾਂ ਜਿਹੜੀਆਂ ਇੰਡੀਆ ਦੀਆਂ ਸਟੇਟ ਸੀਗੀਆਂ, ਪ੍ਰਿੰਸਲੀ ਸਟੇਟ, ਗਵਾਲੀਅਰ, ਜੈਪੁਰ, ਬੜੌਦਾ, ਉਹਨਾਂ ਦੇ ਸਿੱਕੇ ਨੇ।
ਹੂੰ ਜੀ। ਹਾਂ। ਹੂੰ
ਇਹ ਕੁਝ ਹਿੰਦੂ ਟੋਕਨਸ ਇੱਥੇ ਰੱਖੇ ਗਏ ਜਿਹੜੇ ਕਿ ਲੋਕ ਸ਼ੁਭ ਸਮਝ ਕੇ ਆਪਣੇ ਗੱਲਿਆਂ 'ਚ ਰੱਖਦੇ ਸੀ, ਲੜਕੀਆਂ ਨੂੰ ਸ਼ਾਦੀ 'ਚ ਦਿੱਤੇ ਜਾਂਦੇ ਸੀ, ਦੀਵਾਲੀ 'ਤੇ ਇਹਨਾਂ ਦੀ ਪੂਜਾ ਹੁੰਦੀ ਸੀ।
ਹੂੰ ਹੂੰ ਜੀ।
ਉਹਦੇ ਵਿੱਚ ਰਾਮਚੰਦਰ ਜੀ, ਸੀਤਾ, ਲక్ష్ਮਣ, ਰਾਧਾ ਕ੍ਰਿਸ਼ਨ, ਕਾਲੀ ਮਾਤਾ, ਜਗਨਨਾਥ, ਸ਼ਿਵ ਜੀ, ਹਨੂੰਮਾਨ ਜੀ, ਜਿੰਨੇ ਹੁਣ ਤੱਕ ਟੋਕਨ ਨਿਕਲੇ ਹਿੰਦੂਇਜ਼ਮ 'ਤੇ ਉਹ ਸਾਰੇ ਦਿਖਾਏ ਗਏ ਆ।
ਹਾਂ। ਹੂੰ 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 ਜੀ। ਹਾਂ ਹਾਂ ਜੀ। ਜਿਵੇਂ ਕਿ ਇਹ ਪੁਰਾਤਨ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜੇ ਕਿ ਲੱਕੀ ਕੋਇਨ ਆਪਣੇ ਆਪ ਮੰਨਦੇ ਸੀ, ਅੱਜ ਦੇ ਦੌਰ ਦੇ ਵਿੱਚ ਵੀ ਕੁਝ ਤੁਹਾਨੂੰ ਇੱਦਾਂ ਦਾ ਕੁਝ ਮਿਲਦਾ?
ਹਾਂਜੀ, ਯੈਸ, ਲੱਕੀ ਚਾਮ, ਗੁੱਡ ਲੱਕ ਚਾਮ ਇਹ ਗਿਣਿਆ ਜਾਂਦਾ।
ਹਾਂ, ਗੁੱਡ ਲੱਕ ਚਾਰਮ।
ਹੁਣ ਉਹ ਜਿਹੜੇ ਕੋਇਨ ਸੀ ਤਾਂਬੇ ਦੇ ਪੈਸੇ ਸੀ, ਇਹ ਚਾਂਦੀ ਦੇ ਰੁਪਈਏ ਨੇ।
ਹਾਂ।
ਇਹ ਚਾਂਦੀ ਦੇ ਰੁਪਏ ਉਹ ਨੇ ਜਿਹੜੇ ਇੰਡੀਆ ਦੀਆਂ ਪ੍ਰਿੰਸਲੀ ਸਟੇਟ ਹਿੰਦੂ ਰੂਲਰਸ ਜਿਹੜੇ ਸੀ ਉਹਨਾਂ ਨੇ ਆਪਣੀਆਂ ਆਪਣੀਆਂ ਰਿਆਸਤਾਂ ਤੋਂ ਸਿੱਕੇ ਜਾਰੀ ਕੀਤੇ।
ਹੂੰ
ਇਹ ਪੁਰਾਣਾ ਤੋਲਾ ਚਾਂਦੀ ਦਾ, ਜਿਵੇਂ ਅੱਜ ਕੱਲ੍ਹ 10 ਗ੍ਰਾਮ ਦਾ ਤੋਲਾ ਹੈ, ਇਹ 11.66 ਹੈ।
ਹੂੰ ਜੀ।
ਓਲਡ ਤੋਲਾ ਦਾ ਚਾਂਦੀ ਦਾ, ਪਿਓਰ ਚਾਂਦੀ ਦੇ ਇੱਕ ਸਿੱਕੇ ਹੈ, 1 ਰੁਪਏ ਦੇ ਕੋਇਨ ਜਿਹੜੇ ਕਿ ਇੰਡੀਆ ਦੀਆਂ ਪ੍ਰਿੰਸਲੀ ਸਟੇਟਸ ਨੇ ਜਾਰੀ ਕੀਤੇ।
ਹੂੰ ਹੂੰ ਜੀ।
ਇੱਕ ਇਹ 'ਚ ਹੋਰ ਬਹੁਤ ਰੇਅਰ ਕੋਇਨ ਇੱਥੇ ਡਿਸਪਲੇ ਕੀਤਾ ਗਿਆ, ਉਹ ਨਾਨਕਸ਼ਾਹੀ ਸਿੱਕਾ ਹੈ।
ਹੂੰ ਨਾਨਕਸ਼ਾਹੀ ਕੋਇਨ ਜੀ। ਹੂੰ
ਨਾਨਕਸ਼ਾਹੀ ਸਿੱਕਾ ਜਿਹੜਾ ਕਿ ਸਿੱਖਾਂ ਦੇ ਲਾਸਟ ਰੂਲਰ ਹੋਏ ਆ ਮਹਾਰਾਜਾ ਦਲੀਪ ਸਿੰਘ।
ਜੀ।
ਮਹਾਰਾਜਾ ਦਲੀਪ ਸਿੰਘ ਦਾ ਕੋਇਨ ਹੈ ਜਿਹਦੇ ਵਿੱਚ ਨਾਨਕ, ਗੁਰੂ ਗੋਬਿੰਦ ਸਿੰਘ ਫਾਰਸੀ 'ਚ ਲਿਖਿਆ, ਨਾਲ ਰਾਮ ਵੀ ਲਿਖਿਆ ਹੋਇਆ।
ਹੂੰ ਜੀ।
ਇਹ ਇੱਕ ਸਿੱਕਾ ਹੈ ਜਿਹਦੇ 'ਚ ਨਾਨਕ, ਗੁਰੂ ਗੋਬਿੰਦ ਸਿੰਘ ਐਂਡ ਰਾਮ ਤਿੰਨੋਂ ਇੱਕੋ ਸਿੱਕੇ 'ਚ ਹੈ।
ਸਾਰੇ ਇਕੱਠੇ ਜੀ। ਹਾਂ ਹਾਂ।
ਇਹ ਇੱਕ ਬਹੁਤ ਅੱਛਾ ਸੰਯੋਗ ਹੈ ਵੀ ਅੱਜ ਇੱਥੇ ਇਹਨਾਂ ਨੇ ਇਨੀਸ਼ੀਏਟਿਵ ਲਿਆ, ਜਿਹੜਾ ਗੀਤਾ ਮੰਦਿਰ ਹੈ ਉਹਨਾਂ ਨੇ ਅੱਜ ਇੱਥੇ ਪ੍ਰਦਰਸ਼ਨੀ ਲਵਾਈ ਹੈ।
ਹੂੰ ਹੂੰ ਜੀ। ਹਾਂ ਜੀ ਜੀ। ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਹੋਰ ਵੀ ਜਿਹੜੇ ਕਿ ਗ੍ਰੰਥ ਹੈਗੇ ਨੇ ਜੀ।
ਹਾਂਜੀ, ਇਹ ਬਹੁਤ ਵਧੀਆ ਇੱਕ ਗੁਰਮੁਖੀ ਦੇ ਵਿੱਚ ਬਹੁਤ ਵੱਡਾ ਗ੍ਰੰਥ ਹੈ, ਰਿਸ਼ੀ ਜੈਮਨੀ ਦਾ ਅਸ਼ਵਮੇਘ ਗ੍ਰੰਥ, ਉਹ ਵੀ ਗੁਰਮੁਖੀ ਦੇ ਵਿੱਚ ਲਿਖਿਆ ਗਿਆ।
ਹੂੰ ਹੂੰ ਜੀ।
ਇਹ ਵੀ ਬਹੁਤ ਬਹੁਤ ਵਧੀਆ ਹਾਲਤ 'ਚ ਇੰਟੈਕਟ ਹੈ।
ਸੋ ਦੇਖ ਹਾਂ। ਹੂੰ
ਇਹਦੀ ਬਾਈਂਡਿੰਗ ਜਿਹੜੀ ਹੈ ਉਹ ਵੀ ਪੁਰਾਣੀ ਲੈਦਰ ਦੀ ਓਰੀਜਨਲ ਬਾਈਂਡਿੰਗ ਦੇ ਵਿੱਚ ਇਹ ਗ੍ਰੰਥ ਹੈ।
ਹੂੰ ਹੂੰ ਹੂੰ
ਤੇ ਇਸ ਤੋਂ ਇਲਾਵਾ ਰਾਮਚਰਿਤ ਮਾਨਸ ਤੁਲਸੀਦਾਸ ਜੀ ਦੀ ਰਾਮਾਇਣ, ਜਿਵੇਂ ਅਸੀਂ ਪਹਿਲਾਂ ਦੇਖੀ ਹੈ ਵਾਲਮੀਕੀ ਜੀ ਰਾਮਾਇਣ ਸੀ, ਇਹ ਤੁਲਸੀਦਾਸ ਜੀ ਦੀ ਰਾਮਾਇਣ ਜਿਹੜੀ ਆ ਗੁਰਮੁਖੀ ਦੇ ਵਿੱਚ ਹੈ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਇਹ ਬਹੁਤ ਰੇਅਰ ਹੈ ਔਰ ਕੰਪਲੀਟ ਰਾਮਾਇਣ ਓਰੀਜਨਲ ਬਾਈਂਡਿੰਗ ਦੇ ਵਿੱਚ ਹੈ।
ਜੀ।
ਇੱਦਾਂ ਹੀ ਇਹ ਇੱਕ ਗ੍ਰੰਥ ਜਿਹੜਾ ਗੁਰਮੁਖੀ ਦੇ ਵਿੱਚ ਲਿਖਿਆ ਗਿਆ, ਇਹ 1829 ਦਾ ਇਹ ਗ੍ਰੰਥ ਹੈ।
ਵਿਸ਼ਿਸ਼ਟ। ਹੂੰ ਹੂੰ
195 ਸਾਲ ਪੁਰਾਣਾ ਵਿਸ਼ਿਸ਼ਟ ਮਹਾਂਪੁਰਾਣ ਹੈ, ਜਿਹੜਾ ਕਿ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ।
ਜੀ। ਹੂੰ ਹੂੰ
ਪੂਰਾ ਬਾਰਡਰ ਹਾਸ਼ੀਆ ਬਣਾ ਕੇ ਉਹਦੇ ਵਿੱਚ ਕਲਰ ਜਿਹੜੇ ਨੈਚੁਰਲ ਇੰਕ ਨਾਲ ਕਲਰ ਕੀਤੇ ਗਏ ਔਰ ਕਲਮ ਦੇ ਨਾਲ ਲਿਖਿਆ ਗਿਆ।
ਹੂੰ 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 ਜੀ।
ਹਾਂਜੀ,
ਇਹ ਸੋ ਸਾਰੇ ਜਿੰਨੇ ਕੀ ਗ੍ਰੰਥ ਹੁਣ ਤੱਕ ਤੁਸੀਂ ਇੱਥੇ ਦੇਖੇ ਹੈਗੇ ਨੇ, ਇਹ ਸਾਰੇ ਹੱਥ ਲਿਖਤ ਨੇ ਅਤੇ ਖਾਸ ਗੱਲ ਇਹ ਹੈ ਕਿ ਇਹਨਾਂ ਨੂੰ ਗੁਰਮੁਖੀ ਵਿੱਚ ਤਰਜਮਾਨੀ ਕੀਤੀ ਹੋਈ ਹੈਗੀ ਹੈ।
ਨਹੀਂ, ਇਹ ਸੰਸਕ੍ਰਿਤ ਦੇ ਵਿੱਚ ਵੀ ਲਿਖੇ ਹੋਏ ਗ੍ਰੰਥ ਹੈ।
ਹੂੰ ਹਾਂ ਹੂੰ ਹਾਂ ਜੀ।
ਅੱਜ ਇੱਥੇ ਜਗ੍ਹਾ ਘੱਟ ਹੋਣ ਕਰਕੇ ਇੱਥੇ ਜਿੰਨੇ ਵੀ ਡਿਸਪਲੇ ਕੀਤੇ ਗਏ ਆ, ਜਿਵੇਂ ਇੱਥੇ 20।
ਇਹ ਸਾਰੇ ਸ਼ਸਤਰ ਵੀ ਕਾਫੀ ਪੁਰਾਣੇ ਹੋਣੇ, ਕਿੰਨੇ ਕੁ ਤਕਰੀਬਨ ਸਾਲ ਪੁਰਾਣੇ ਹੋਣੇ?
ਹਾਂਜੀ, ਇਹ ਸ਼ਸਤਰ ਉਹ ਨੇ ਜਿਹੜੇ ਕਿ ਮਰਾਠਾ ਮੁਗਲ ਵਾਰਸ ਜਾਂ ਰਾਜਪੂਤ ਮੁਗਲ ਵਾਰ, ਇੰਡੀਆ ਸਿੱਖ ਮੁਗਲ ਵਾਰਸ ਜਾਂ ਐਂਗਲੋ ਸਿੱਖ ਵਾਰ ਦੇ ਵਿੱਚ ਯੂਜ਼ ਕੀਤੇ ਗਏ।
ਹੂੰ ਹੂੰ
ਇਹ ਉਹਨਾਂ ਫੈਮਲੀਜ਼ ਕੋਲੋਂ ਵੀ ਕਈ ਮਿਲੇ ਆ ਸ਼ਸਤਰ ਜਿਨ੍ਹਾਂ ਦੇ ਬਜ਼ੁਰਗ ਜਿਹੜੇ ਲੜਾਈਆਂ 'ਚ ਯੋਧੇ ਲੜਦੇ ਰਹੇ, ਉਹਨਾਂ ਪਰਿਵਾਰਾਂ ਕੋਲੋਂ ਵੀ ਮਿਲੇ ਆ ਅਤੇ ਕੁਛ ਸ਼ਸਤਰ ਜਿਹੜੇ ਆ ਉਹ ਐਂਟੀਕ ਡੀਲਰਸ ਕੋਲੋਂ ਵੀ ਖਰੀਦੇ ਆ ਪੁਰਾਣੇ।
ਜੀ। ਹੂੰ ਹੂੰ ਹੂੰ
ਇਹ ਸਾਰੇ ਸ਼ਸਤਰ ਜਿਹੜੇ ਆ 200 ਤੋਂ 300 ਸਾਲ, 400 ਸਾਲ ਪੁਰਾਣੇ ਨੇ।
ਹੂੰ
ਫੌਲਾਦ ਦੇ ਬਣੇ ਹੋਏ ਸ਼ਸਤਰ, ਇਹਨਾਂ ਦੇ ਕਈਆਂ ਦੇ ਹਾਥੀ ਦੰਦ ਦੇ ਹੈਂਡਲ ਵੀ ਲੱਗੇ ਹੋਏ ਆ, ਚਾਂਦੀ ਦਾ ਕੰਮ ਕੀਤਾ ਹੋਇਆ।
ਜੀ।
ਜਿਵੇਂ ਇਹ ਸ਼ਮਸ਼ੀਰ ਹੈ, ਇਹ ਬਲੋਚਿਸਤਾਨ ਦੀ ਹੈ।
ਹੂੰ ਹੂੰ
ਇਹਦੇ ਉੱਤੇ ਜਿਹੜਾ ਹੈਂਡਲ ਹੈ ਸਾਰਾ ਪਿਓਰ ਚਾਂਦੀ ਦਾ, ਇਹਦਾ ਸਾਰੇ ਮਿਆਨ ਦੇ ਉੱਤੇ ਵੀ ਚਾਂਦੀ ਲੱਗੀ ਹੋਈ ਹੈ।
ਜੀ। ਹੂੰ ਹੂੰ ਹਾਂ ਹਾਂ ਹੂੰ।
ਇਹ ਸ਼ਮਸ਼ੀਰ ਫੌਲਾਦ ਦੀ ਸ਼ਮਸ਼ੀਰ ਹੈ ਜੀ।
ਸੋ ਜਦੋਂ ਤੁਸੀਂ ਇੱਦਾਂ ਦੇ ਸਮਾਨ ਦੀ ਤੁਸੀਂ ਪ੍ਰਦਰਸ਼ਨੀ ਲਗਾਉਂਦੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ? ਜਦੋਂ ਕਈ ਲੋਕ ਇੱਦਾਂ ਦੇ ਵੀ ਹੁੰਦੇ ਨੇ ਪਹਿਲੀ ਵਾਰ ਇਹ ਚੀਜ਼ਾਂ ਦੇਖੀਆਂ ਹੋਣਗੀਆਂ।
ਹਾਂਜੀ, ਬਹੁਤ ਸਾਰੇ ਲੋਕ ਹੈ ਜੀ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਦੇ ਵਿੱਚ ਬੱਚਿਆਂ ਨੂੰ ਸਾਰਾ ਦਿਨ ਮੋਬਾਈਲਾਂ ਦੇ ਵਿੱਚ ਖੇਡਣ ਲੱਗੇ ਰਹਿੰਦੇ ਆ, ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਨੌਲੇਜ ਨਹੀਂ ਹੈ।
ਹੂੰ ਜੀ।
ਅਤੇ exhibition ਲਾਉਣ ਦਾ ਪਰਪਸ ਹੀ ਇਹੀ ਹੈ ਕਿ ਜਿਹੜੀ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਸ਼ਸਤਰ ਕਿਹੜੇ ਸੀ, ਸਾਡੇ ਸ਼ਾਸਤਰ ਕਿਹੜੇ ਸੀ, ਕਿਹੜੇ ਸਾਡੇ ਗੁਰੂਆਂ ਦੇ ਨਾਮ 'ਤੇ ਸਿੱਕਾ ਚੱਲਦਾ ਰਿਹਾ।
ਹੂੰ ਹੂੰ ਹੂੰ
ਉਹ ਅਗਲੀ ਜਨਰੇਸ਼ਨ ਨੂੰ ਅਸੀਂ ਨਹੀਂ ਦੱਸਾਂਗੇ ਤਾਂ ਕਸੂਰਵਾਰ ਅਸੀਂ ਹੋਵਾਂਗੇ।
ਜੀ।
ਅਤੇ ਉਹ ਸਾਨੂੰ ਸਾਰਾ ਅੱਜ ਇੱਥੇ ਡਿਸਪਲੇ ਕਰਨ ਦਾ ਮੌਕਾ ਮਿਲਿਆ।
ਹੂੰ ਹੂੰ
ਅੱਜ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਗੀਤਾ ਮੰਦਿਰ ਦੇ ਜਿਹੜੀ ਕਮੇਟੀ ਹੈ, ਮੈਨੇਜਮੈਂਟ ਕਮੇਟੀ, ਉਹਨਾਂ ਨੇ ਸਾਰਾ ਇਹ ਔਰਗਨਾਈਜ਼ ਕੀਤਾ।
ਹੂੰ
ਅੱਜ ਇੱਥੇ ਪੰਜਾਬ 'ਚ ਪਹਿਲੀ ਵਾਰੀ ਮੈਂ ਕਿਸੇ ਮੰਦਿਰ ਦੇ ਵਿੱਚ exhibition ਕਰ ਰਿਹਾ।
ਜੀ। ਹੂੰ ਹੂੰ
ਮੈਨੂੰ 38 ਸਾਲ ਹੋ ਗਏ, ਮੈਂ 249 ਐਗਜ਼ੀਬਿਸ਼ਨਸ ਕਰ ਚੁੱਕਾ।
ਜੀ।
ਅੱਜ ਇਹ 250ਵੀਂ exhibition ਹੈ। ਫਸਟ ਟਾਈਮ ਪੰਜਾਬ 'ਚ ਕਿਸੇ ਮੰਦਿਰ ਦੇ ਵਿੱਚ ਇਹ ਅੱਜ exhibition ਕੀਤੀ ਗਈ ਹੈ।
ਹੂੰ ਜੀ। ਇਹ ਕਿੰਨੇ ਦਿਨ ਪ੍ਰਦਰਸ਼ਨੀ ਰਹਿਣੀ ਇੱਥੇ ਹੋਰ?
ਅੱਜ ਅਤੇ ਕੱਲ੍ਹ 20 ਅਤੇ 21 ਤਰੀਕ ਨੂੰ।
ਹੂੰ ਹੂੰ। ਸੋ 2 ਦਿਨ, ਅੱਜ ਤੇ ਕੱਲ੍ਹ, ਤੁਸੀਂ ਇਸ ਮੰਦਿਰ ਦੇ ਵਿੱਚ ਪਹੁੰਚ ਸਕਦੇ ਹੋ। ਇਹ ਮੰਦਿਰ ਗੀਤਾ ਮੰਦਿਰ ਹੈਗਾ, ਜਿੱਥੇ ਕਿ ਇਹ ਅਨਮੋਲ ਜਿਹੜਾ ਕਿ ਖਜ਼ਾਨਾ ਸੰਭਾਲੀ ਬੈਠੇ ਨਰਿੰਦਰ ਸਿੰਘ ਜੀ, ਉਹਨਾਂ ਦੇ ਵੱਲੋਂ ਇੱਥੇ ਖਾਸ ਪ੍ਰਦਰਸ਼ਨੀ ਲਗਾਈ ਹੈ। 179 ਸਾਲ ਪੁਰਾਣੇ ਜਿਹੜੇ ਕਿ ਹੱਥ ਲਿਖਤ ਗ੍ਰੰਥ ਨੇ, ਰਾਮਾਇਣ ਸਮੇਤ ਹੋਰ ਆਦਿ ਗ੍ਰੰਥ ਜਿਹੜੇ ਕਿ ਹੱਥੀਂ ਲਿਖਤ ਹੈਗੇ ਨੇ ਅਤੇ ਹੋਰ ਜਿਹੜੇ ਸ਼ਸਤਰ ਨੇ, ਉਹ ਵੀ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।